ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਲੁਧਿਆਣੇ ਦਾ ਟੋਲ ਪਲਾਜ਼ਾ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਚਰਚਾਵਾਂ ਦੇ ਵਿੱਚ ਬਣਿਆ ਰਹਿੰਦਾ ਹੈ। ਇੱਕ ਨਵਾਂ ਮੁੱਦਾ, ਨਵੀਂ ਜੰਗ ਛਿੜ ਚੁੱਕੀ ਹੈ ਸੋਸ਼ਲ ਮੀਡੀਆ ਤੇ, ਜੋ ਇਸ ਦਾ ਰੇਟ ਜੋ ਵੱਧ ਚੁੱਕਿਆ ਹੈ, ਕਰੀਬ 5% ਤੱਕ ਇਸ ਦੇ ਰੇਟਾਂ ਦੇ ਵਿੱਚ ਵਾਧਾ ਹੋਇਆ ਹੈ, ਜਿਸ ਨੂੰ ਲੈ ਕੇ ਜਨਤਾ ਜਿੱਥੇ ਪਰੇਸ਼ਾਨ ਹੈ, ਉੱਥੇ ਹੀ ਸਰਕਾਰਾਂ ਤੇ ਵੀ ਤੰਜ ਕਸੇ ਜਾ ਰਹੇ ਨੇ, ਕਿਉਂਕਿ ਅਕਸਰ ਇਸ ਟੋਲ ਦੇ ਉੱਪਰ ਰੇਟ ਘਟਾਉਣ ਦੀ ਗੱਲ ਆਖੀ ਜਾਂਦੀ ਸੀ, ਪ੍ਰੋਟੈਸਟ ਹੁੰਦੇ ਸੀ, ਲੇਕਿਨ ਉੱਥੇ ਹੀ ਜੇਬ ਤੇ ਬਹੁਤ ਵੱਡਾ ਫਟਕਾ ਵੀ ਪੈ ਚੁੱਕਾ ਹੈ। ਆਟੋ ਯੂਨੀਅਨ ਦੇ ਪ੍ਰਧਾਨ ਮੇਰੇ ਨਾਲ ਸਤੀਸ਼ ਅਰੋੜਾ ਜੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ, ਫਿਰ ਉਹਨਾਂ ਦੇ ਨਾਲ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਸ਼ਨੀਦੇਵ।
ਜੀ ਸਰ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਆ ਜੋ ਟੋਲ ਰੇਟ ਨੂੰ ਲੈ ਕੇ ਹਮੇਸ਼ਾ ਵਿਵਾਦ ਛਿੜਿਆ ਹੀ ਰਹਿੰਦਾ ਹੈ। ਕਈ ਵਾਰ ਉਮੀਦ ਜਤਾਈ ਜਾਂਦੀ ਕਿ ਰੇਟ ਘਟਣਗੇ, ਬਟ ਅੱਜ ਪਹਿਲੀ ਤਰੀਕ ਹੈ ਤੇ ਇਹ ਅੰਜਾਮ ਹੈ। ਕੀ ਕਹੋਗੇ?
ਟੋਲ ਪਲਾਜ਼ਾ ਦਾ ਜੇ ਆਪਾਂ ਗੱਲ ਕਰੀਏ, ਲੁਧਿਆਣੇ ਦਾ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਉਹ ਹਾਈਲਾਈਟ ਹੈ, ਕਿਉਂਕਿ ਇੱਕ ਤਾਂ ਉਹਦਾ ਰੇਟ ਬਹੁਤ ਜ਼ਿਆਦਾ, ਇੱਕ ਉੱਥੇ ਕੋਈ ਨਾ ਕੋਈ ਮੁੱਦਾ ਬਣਿਆ ਰਹਿੰਦਾ। ਕਦੇ ਕਿਸਾਨਾਂ ਨੇ ਧਰਨਾ ਲਾਤਾ, ਕਦੇ ਕਿਸੇ ਨੇ ਧਰਨਾ ਲਾਤਾ, ਕਦੇ ਪੋਲੀਟੀਸ਼ਨ ਨੇ ਧਰਨਾ ਲਾਤਾ, ਕਦੇ ਆਮ ਆਦਮੀ, ਪਹਿਲਾਂ ਮਤਲਬ ਕਾਂਗਰਸ ਨੇ ਧਰਨਾ ਲਾਤਾ, ਕਦੇ ਬੈਂਸ ਸਾਹਿਬ ਨੇ ਧਰਨਾ ਲਾਤਾ, ਕਦੇ ਅਯਾਲੀ ਸਾਹਿਬ ਨੇ ਧਰਨਾ ਲਾਤਾ, ਤੁਹਾਡੇ ਵੀ ਸੁਣਨ 'ਚ ਆਇਆ ਹੋਊਗਾ। ਪਰ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਜਿਹੜੀ ਖੱਜਲ ਖੁਆਰੀ ਆ, ਉਹ ਪਬਲਿਕ ਨੂੰ ਹੁੰਦੀ ਆ। ਮੇਰੇ ਹਿਸਾਬ ਨਾਲ ਤਾਂ ਇਹ ਟੋਲ ਪਲਾਜ਼ਾ ਹੋਣੇ ਨਹੀਂ ਚਾਹੀਦੇ। ਜਦ ਸਰਕਾਰਾਂ ਐਡਾ ਵੱਡਾ ਟੈਕਸ ਲੈਂਦੀਆਂ ਨੇ ਸਾਡੇ ਕੋਲ ਵਹੀਕਲਸ ਦਾ, 9% ਟੈਕਸ ਲਿਆ ਜਾਂਦਾ, 1% ਸਾਡੇ ਕੋਲ ਕਾਊ ਸੈਸ ਲਿਆ ਜਾਂਦਾ। ਜਦੋਂ ਉਹਦੇ ਪੈਸੇ ਦੀ ਰੇਸ਼ੋ ਬਣਾਈਏ ਤਾਂ ਬਹੁਤ ਵੱਡੇ ਰੂਪ ਦੇ ਵਿੱਚ ਇੱਕ ਰੇਸ਼ੋ ਬਣਦੀ ਹੈ। ਕਾਊ ਸੈਸ ਦੇ ਪੈਸੇ ਦੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੋਈ ਹਿਸਾਬ ਨਹੀਂ ਦਿੱਤਾ। ਪਿਛਲੇ 30 ਸਾਲਾਂ ਤੋਂ ਜਿਹੜਾ ਟੈਕਸ ਇਕੱਠਾ ਹੋ ਰਿਹਾ ਕਾਊ ਸੈਸ ਦਾ, ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹਦਾ ਹਿਸਾਬ ਨਹੀਂ ਦਿੱਤਾ। ਟੋਲ ਬੈਰੀਅਰ ਹੋਣੇ ਹੀ ਨਹੀਂ ਚਾਹੀਦੇ, ਜਦ ਕਿ ਆਪਾਂ ਟੈਕਸ ਲੈ ਲੈਂਦੇ ਹਾਂ। ਨੰਬਰ 2, ਟੋਲ ਬੈਰੀਅਰ ਦੇ ਉੱਤੇ ਜਦੋਂ ਜਾਮ ਲੱਗ ਜਾਂਦਾ, ਗੱਡੀਆਂ ਦਾ, ਵਹੀਕਲਾਂ ਦਾ ਜਾਮ ਲੱਗ ਜਾਂਦਾ, ਸਾਡੇ ਦੇਸ਼ ਦਾ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ, ਜਿਹਦੇ 'ਚ ਪੈਟਰੋਲ ਤੇ ਡੀਜ਼ਲ ਦੀ ਖਪਤ ਹੁੰਦੀ ਆ। ਉਹ ਇੱਕ ਤਰ੍ਹਾਂ ਸਾਡਾ ਨੁਕਸਾਨ ਵੀ ਆ ਔਰ ਪੋਲੂਸ਼ਨ ਵੀ ਸਾਡੇ ਕੋਲ ਆਉਂਦਾ। ਸੋ ਸਰਕਾਰਾਂ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਟੋਲ ਪਲਾਜ਼ਾ ਹਟਾ ਕੇ ਜਿਸ
ਰੋਡ ਸੇਫਟੀ ਵੀ ਇਸ ਦੇ ਨਾਲ ਜੁੜੀ ਹੋਈ ਹੈ, ਕਿਤੇ ਨਾ ਕਿਤੇ ਇਹ ਗੱਲ ਆਖੀ ਜਾਂਦੀ ਹੈ।
ਰੋਡ ਬਣਾਉਣੇ ਆ, ਨਿਤਿਨ ਗਡਕਰੀ ਜੀ ਬਣਾ ਰਹੇ ਆ। ਉੱਥੇ ਕੀ ਹੁੰਦਾ ਹੈ, ਤੁਸੀਂ ਜਿਹੜੇ ਉਹਨਾਂ ਨੇ ਇੰਟਰਨੈਸ਼ਨਲ ਲੈਵਲ ਤੇ, ਜਿਹੜੇ ਨੈਸ਼ਨਲ ਲੈਵਲ ਤੇ ਬਣਾਏ ਆ, ਤੁਸੀਂ ਰੋਡ ਬਣਾਏ ਆ, ਉਹਨਾਂ ਤੇ ਤੁਸੀਂ ਜਾ ਕੇ ਦੇਖੋਗੇ 150 ਕਿਲੋਮੀਟਰ ਤੋਂ ਉੱਪਰ ਦੀ ਗੱਡੀ ਜਾ ਰਹੀ ਹੈ। ਔਰ ਉੱਥੋਂ ਗੱਡੀ ਜਦੋਂ ਜਾਂਦੀ, ਗੱਡੀ ਸਕੈਨ ਹੁੰਦੀ ਹੈ, ਇਹ ਨਹੀਂ ਹੈ ਜਗ੍ਹਾ ਜਗ੍ਹਾ ਤੇ ਰੋਕਿਆ
ਸਪੀਡ ਡਿਟੈਕਟਿੰਗ ਮਸ਼ੀਨਾਂ ਵੀ ਹੁਣ ਲੱਗ ਚੁੱਕੀਆਂ ਨੇ ਲੁਧਿਆਣੇ ਦੇ ਵਿੱਚ। ਆਪਾਂ ਜਲੰਧਰ ਬਾਈਪਾਸ ਵਾਲੇ ਰੋਡ ਤੇ ਜਾਂਦੇ ਹਾਂ, ਭਾਵੇਂ ਆਪਾਂ ਮਾਡਲ ਟਾਊਨ ਵਾਲੇ ਪਾਸੇ ਜਾ ਲਈਏ, ਇਹ ਚੱਲ ਰਿਹਾ ਹੁਣ, ਪ੍ਰਸ਼ਾਸਨ ਵੀ ਸਖਤ ਹੈ।
ਪ੍ਰਸ਼ਾਸਨ ਸਖਤ ਹੈ, ਬਹੁਤ ਅੱਛੀ ਗੱਲ ਹੈ ਜੀ। ਦੇਖੋ, ਜਿਹੜਾ ਟ੍ਰੈਫਿਕ ਨੂੰ ਲੈ ਕੇ ਪ੍ਰਸ਼ਾਸਨ ਸਖਤ ਹੈ, ਅਸੀਂ ਉਹਨਾਂ ਦੀ, ਉਹ ਮਤਲਬ ਉਹਨਾਂ ਦਾ welcome ਕਰਦੇ ਹਾਂ, ਜੋ ਉਹਨਾਂ ਨੇ ਕੈਮਰੇ ਵੀ ਲਗਾਏ ਆ, ਜੋ ਈ ਚਲਾਨ ਸ਼ੁਰੂ ਕੀਤੇ ਆ, ਜਿਹਦੇ ਨਾਲ ਕਿ ਪੂਰੀ ਦੀ ਪੂਰੀ ਕਰਪਸ਼ਨ ਖਤਮ ਹੋ ਜਾਊਗੀ ਔਰ ਸਰਕਾਰ ਕੋਲ ਇੱਕ ਬਹੁਤ ਵੱਡੇ ਟੈਕਸ ਦੇ ਰੂਪ ਦੇ ਵਿੱਚ ਪੈਸਾ ਆਊਗਾ ਔਰ ਲੋਕ ਵੀ ਇਹਦੇ 'ਚ ਲੋਕਾਂ ਦਾ ਵੀ ਸੁਧਾਰ ਹੋਊਗਾ। ਜਿੱਥੇ ਲੋਕ ਕਿਸੇ ਨਾ ਕਿਸੇ ਨਾਲ ਗੱਲ ਕਰਾ ਲੈਂਦੇ ਸੀਗੇ, ਆਹ ਐਮਐਲਏ ਨਾਲ ਗੱਲ ਕਰ ਲਓ, ਆਹ ਮੇਰੇ ਮਿੱਤਰ ਨੇ ਪੁਲਿਸ ਦੇ ਵਿੱਚ ਨੇ, ਇਹਨਾਂ ਨਾਲ ਗੱਲ ਕਰ ਲਓ, ਆਹ ਮੇਰੇ ਆਫੀਸਰ ਨੇ, ਇਹਨਾਂ ਨਾਲ ਗੱਲ ਕਰ ਲਓ। ਸੋ ਉੱਥੋਂ ਇੱਕ ਨਿਜਾਤ ਮਿਲ ਗਈ। ਔਰ ਸਰਕਾਰ ਜਿਹੜੀ ਹੈ, ਸਰਕਾਰ ਕੋਲ ਇੱਕ ਬਹੁਤ ਰੇਸ਼ੋ ਜਿਹੜੀ ਇਕੱਠੀ ਹੋ ਕੇ ਆਊਗੀ ਔਰ ਜਿਹੜੇ ਆਪਣਾ ਸਿਫਾਰਿਸ਼ ਸੀਗੀ, ਜਿਹੜੀ ਸਿਫਾਰਿਸ਼ ਕਰਾਉਂਦੇ ਸੀ ਲੋਕ, ਉਹ ਖਤਮ ਹੋ ਜਾਊਗੀ। ਪਰ ਟੋਲ ਬੈਰੀਅਰ ਨਹੀਂ ਹੋਣੇ ਚਾਹੀਦੇ ਜਿੱਦਾਂ ਇਹਨਾਂ ਨੇ ਇਹ ਟੋਲ ਬੈਰੀਅਰ ਬਣਾਇਆ। ਬਹੁਤ ਮਹਿੰਗਾ ਟੋਲ ਬੈਰੀਅਰ ਆ। ਇੱਕ ਕਾਰ ਨੂੰ ਉੱਥੋਂ ਲੰਘਣਾ, ਅਗਰ ਅਸੀਂ ਸਪੋਜ਼ ਕਰੋ ਸ਼ਨੀ ਗਾਉਂ ਵੀ ਮੱਥਾ ਟੇਕਣ ਜਾਣਾ, ਸਾਨੂੰ ਪਹਿਲਾਂ 350 ਰੁਪਈਆ ਇੱਥੇ ਹੀ ਭੁਗਤਣਾ ਪੈਂਦਾ।
ਕੱਲ੍ਹ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਉਹ ਤੁਸੀਂ ਦੇਖਿਆ ਹੋਣਾ, ਸਾਡੇ ਚੈਨਲ ਤੇ ਵੀ ਅਸੀਂ ਪਾਈ ਹੈ, ਜੋ ਸ਼ਿਵ ਸੈਨਾ ਆਗੂ ਦੀ ਆਈਡੀ ਦਿਖਾ ਕੇ ਉਹ ਕਹਿੰਦੇ ਪਏ ਉਹਨਾਂ ਨਾਲ ਕੁੜੀ ਵੱਲੋਂ ਜੋ ਉੱਥੇ ਕੰਮ ਕਰਦੀ ਉਹ ਬਦਸਲੂਕੀ ਕੀਤੀ ਗਈ ਹੈ। ਅਪਾਰਟ ਫਰੋਮ ਦਿਸ, ਕਿਹਾ ਇਹ ਜਾ ਰਿਹਾ ਕੁੜੀ ਵੱਲੋਂ ਕਿ ਉਹਨਾਂ ਕੋਲੋਂ ਬਦਤਮੀਜ਼ੀ ਕੀਤੀ ਗਈ ਹੈ। ਬਾਅਦ 'ਚ ਉਹ ਹਾਈਪਰ ਇੰਨੇ ਜ਼ਿਆਦਾ ਹੋ ਗਏ ਕਿ ਟੋਲ ਕਈ ਮਤਲਬ ਗੱਡੀਆਂ ਉਹਨਾਂ ਨੇ ਫ੍ਰੀ ਵੀ ਲੰਘਾਈਆਂ।
ਦੇਖੋ, ਕਾਨੂੰਨ ਨੂੰ ਸਾਰਿਆਂ ਦੇ ਇੱਕ ਪੱਖ 'ਚ ਰੱਖਣਾ ਚਾਹੀਦਾ। ਕਾਨੂੰਨ ਨੂੰ ਇਹ ਨਹੀਂ ਹੈ ਵੀ ਜੇ ਕਈ ਕਈ ਜਿਹੜੇ ਹੈਗੇ, ਜਿਸ ਤਰ੍ਹਾਂ ਹੁਣ ਕਿਸਾਨੀ ਕਾਰਡ ਜਿਨ੍ਹਾਂ ਕੋਲ ਹੈਗੇ ਆ, ਉਹ ਚੱਲੀ ਜਾ ਰਹੇ ਆ। ਉਹ ਕਿਉਂ ਜਾ ਰਹੇ ਆ? ਉਹਨਾਂ ਦੀਆਂ ਕਾਰਾਂ ਵੀ ਜਾਂਦੀਆਂ ਨੇ। ਹਾਂ, ਐਗਰੀਕਲਚਰ ਨੂੰ ਛੂਟ ਹੋਣੀ ਚਾਹੀਦੀ ਹੈ, ਜਿਹੜੀ ਟਰਾਲੀ ਆ ਜਾਂ ਕੰਬਾਈਨ ਆ ਜਾਂ ਕੋਈ ਐਗਰੀਕਲਚਰ ਦੇ ਸੰਬੰਧਿਤ ਕੋਈ ਵਹੀਕਲ ਹੈਗਾ, ਉਹ ਜਾਣਾ ਚਾਹੀਦਾ। ਤੁਸੀਂ ਉੱਥੇ ਖੜ੍ਹ ਜਾਓ, ਮੇਰੇ ਹਿਸਾਬ ਨਾਲ ਉੱਥੋਂ ਕੋਈ ਵੀ ਟਰਾਲੀ ਨਹੀਂ ਜਾਂਦੀ ਹੋਊਗੀ ਜਿੰਨੀਆਂ ਕਾਰਾਂ ਉੱਥੋਂ ਫ੍ਰੀ ਜਾਂਦੀਆਂ ਨੇ।
ਇਹ ਕਿਸਾਨੀ ਅੰਦੋਲਨ ਦਾ ਕਹਿੰਦੇ ਨਤੀਜਾ ਹੋ ਸਕਦਾ?
ਉਹ ਤਾਂ ਫਿਰ ਹੈਵੀਪਨ ਹੋ ਗਿਆ ਨਾ, ਕਿਸਾਨਾਂ ਨੇ ਹੈਵੀ ਕਰਕੇ ਇਹਨਾਂ ਨੂੰ ਟੋਲਾਂ ਨੂੰ ਆਪਣੇ ਹੱਥ 'ਚ ਹੀ ਲੈ ਲਿਆ। ਫਿਰ ਹਰ ਬੰਦਾ ਕਹਿੰਦਾ ਵੀ ਸਾਡੀ ਵੀ ਕੋਈ ਨਾ ਕੋਈ ਉੱਥੇ ਪੜਤ ਹੋਵੇ। ਇਸ ਤਰ੍ਹਾਂ ਹੀ ਪੋਲੀਟੀਸ਼ੀਅਨ ਕਹਿੰਦੇ ਸਾਡੀ ਪੜਤ ਹੋਵੇ। ਤੁਹਾਨੂੰ ਮੈਂ ਇਹੀ ਚੀਜ਼ ਪਹਿਲਾਂ ਦੱਸ ਕੇ ਹਟਿਆ ਵੀ ਅਯਾਲੀ ਸਾਹਿਬ ਵੀ ਨੇ ਵੀ ਉੱਥੇ ਧਰਨਾ ਲਾਇਆ, ਆਸ਼ੂ ਜੀ ਨੇ ਵੀ ਧਰਨਾ ਲਾਇਆ ਹੋਇਆ, ਬੈਂਸ ਸਾਹਿਬ ਨੇ ਵੀ ਧਰਨਾ ਲਾਇਆ। ਹਰ ਇੱਕ ਬੰਦਾ ਚਾਹੁੰਦਾ ਵੀ ਸਾਡੀ ਇੱਥੇ ਪੂਰੀ ਪੜਤ ਬਣੇ, ਵੀ ਸਾਨੂੰ ਕੋਈ ਗੱਡੀ ਚੈੱਕ ਨਾ ਕੀਤੀ ਜਾਵੇ, ਸਾਡਾ ਜਿਹੜਾ ਟੋਲ ਛੱਡਿਆ ਜਾਵੇ। ਸੋ ਉਸ ਤਰ੍ਹਾਂ ਹੀ ਕਿਸਾਨਾਂ ਦਾ ਹੁੰਦਾ।
ਕਿਤੇ ਨਾ ਕਿਤੇ ਵੱਡੀਆਂ ਅਸਾਮੀਆਂ ਤਾਂ ਬਚ ਜਾਂਦੀਆਂ ਨੇ, ਲੇਕਿਨ ਆਮ ਪਬਲਿਕ ਹੈ ਉਹ ਖੱਜਲ ਹੋ ਰਹੀ ਹੈ, ਕਿਉਂਕਿ ਕੱਲ੍ਹ ਆਪਾਂ ਬਾਈਟ ਕੀਤਾ ਮੌਕੇ ਤੇ, ਆਪਾਂ ਤਸਵੀਰ ਵੀ ਦੇਖ ਕੇ ਆਏ ਹਾਂ, ਜੋ ਹਰਾਸਮੈਂਟ ਹੈ ਉਹ ਪੂਰੀ ਪੂਰੀ ਆਮ ਜਨਤਾ ਨੂੰ ਹੋ ਰਹੀ ਹੈ। ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਵੀ ਇੱਕ ਆਮ ਪਬਲਿਕ 'ਚ ਹੋ, ਤੁਸੀਂ ਆਪਣਾ ਦਰਦ ਕਿਵੇਂ ਬਿਆਨ ਕਰੋਗੇ?
ਆਮ ਜਨਤਾ ਨੂੰ ਤਾਂ ਕੀੜੇ ਮਕੌੜੇ ਹੀ ਸਮਝਿਆ ਜਾਂਦਾ। ਮੈਂ ਤੁਹਾਨੂੰ ਦੱਸਿਆ, ਚਾਹੇ ਪ੍ਰਸ਼ਾਸਨ ਵੀ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦਾ ਤੇ ਸਰਕਾਰਾਂ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੀਆਂ। ਸਾਡੀ ਗੱਲ ਤਾਂ ਛੱਡੋ, ਜਿਹੜੀ ਐਂਬੂਲੈਂਸ ਫਸ ਜਾਂਦੀ ਹੈ, ਜਿਹਦਾ ਕੋਈ ਪੇਸ਼ੈਂਟ ਹੈ, ਉਹ ਮਤਲਬ ਮਰਨ ਦੀ ਤਾਦਾਦ ਤੇ ਆ ਜਾਵੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਤੁਸੀਂ ਫੋਰਨ ਦੇ ਵਿੱਚ ਚਲੋ, ਇੱਕ ਲਾਈਨ ਹੀ ਲੱਗ ਦਿੱਤੀ ਹੁੰਦੀ ਹੈ ਐਂਬੂਲੈਂਸ ਨੂੰ, ਸਕੂਲ ਦੇ ਬੱਚਿਆਂ ਨੂੰ, ਪਰ ਇੱਥੇ ਕੋਈ ਇਹੋ ਜਿਹਾ ਰੂਲ ਹੀ ਨਹੀਂ ਹੈ, ਬਿਲਕੁਲ ਰੂਲ ਨਹੀਂ ਹੈ। ਖੜ੍ਹੀ ਐਂਬੂਲੈਂਸ ਖੜ੍ਹੀ ਰਹੇ, ਬੰਦਾ ਮਰਦਾ ਮਰ ਜਾਵੇ।
ਫਿਰ ਟੋਲ ਟੈਕਸ ਦਾ ਕੀ ਫਾਇਦਾ? ਟੋਲ ਦੇ ਰੇਟ ਵਧਾਉਣ ਦਾ ਕੀ ਫਾਇਦਾ? ਕੀ ਲੱਗ ਰਿਹਾ ਤੁਹਾਨੂੰ, ਸਰਕਾਰ ਦੀ ਮਨਸ਼ਾ ਇਹਦੇ ਪਿੱਛੇ ਕੀ ਹੈ ਤੇ ਟੋਲ ਵਧੇ ਕਿਉਂ ਨੇ, ਕਾਰਨ ਕੀ ਹੈ?
ਸ਼ਾਇਦ ਇਹ ਮੇਰੇ ਹਿਸਾਬ ਨਾਲ ਇਹ ਜਿਹੜਾ ਟੋਲ ਹੈ, ਇਹ ਸੈਂਟਰ ਦੇ ਅੰਡਰ ਹੈ। ਮੈਂ ਸੈਂਟਰ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਟੋਲ ਹੈ ਬੰਦ ਕੀਤੇ ਜਾਣ ਜਾਂ ਇਹਨਾਂ ਨੂੰ ਸਕੈਨਰ ਥਰੂ ਕੀਤੇ ਜਾਣ, ਤਾਂ ਜੋ ਗੱਡੀ ਨਿਕਲ ਜਾਵੇ, ਗੱਡੀ ਸਕੈਨ ਹੋ ਜਾਵੇ। ਜਿਵੇਂ ਤੁਸੀਂ ਨੈਸ਼ਨਲ ਲੈਵਲ ਤੇ ਜਿਹੜੇ ਰੋਡ ਬਣਾਏ ਆ, ਤੁਸੀਂ ਨੈਸ਼ਨਲ ਲੈਵਲ ਤੇ ਤੁਸੀਂ ਰੋਡ ਦੇਖੇ ਜਾਂ ਨਹੀਂ ਦੇਖੇ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸਦਾ। ਉੱਥੋਂ ਤੁਸੀਂ ਜਦੋਂ ਰੋਡ ਦੇ ਉੱਤੇ ਚੜ੍ਹੋਗੇ ਨਾ, ਤੁਹਾਡੇ ਕੋਲ ਟੋਲ ਨਹੀਂ ਲਿਆ ਜਾਊਗਾ, ਤੁਹਾਡੇ ਗੱਡੀ ਸਕੈਨ ਹੋਊਗੀ ਬਸ। ਉੱਥੋਂ ਜਿਹੜੇ ਸਟੇਟ ਦੇ ਵਿੱਚ ਤੁਸੀਂ ਉਤਰਨਾ ਹੈ, ਜਦੋਂ ਉਤਰੋਗੇ ਉੱਥੋਂ ਤੁਹਾਡੇ ਕੋਲ ਟੋਲ ਲਿਆ ਜਾਊਗਾ, ਤਾਂ ਜੋ ਕਿਸੇ ਨੂੰ ਡਿਸਟਰਬੈਂਸ ਹੀ ਨਾ ਹੋਵੇ। ਗੱਡੀ ਬਿਲਕੁਲ ਚੱਲਦੀ ਹੈ, ਸਮੂਥਲੀ ਚੱਲ ਰਹੀ ਹੈ, ਕੋਈ ਦਿੱਕਤ ਨਹੀਂ। ਗੱਡੀ ਦਾ ਨੰਬਰ ਨੋਟ ਹੋ ਜਾਣਾ, ਸਭ ਕੁਝ ਨੋਟ ਹੈ, ਸਕੈਨ ਹੁੰਦੀ ਪ੍ਰੋਪਰ, ਗੱਡੀ ਸਕੈਨ ਹੁੰਦੀ ਆ। ਔਰ ਨਾ ਉੱਥੇ ਕੋਈ ਜਾਨਵਰ ਆਉਂਦਾ ਹੈ, ਨਾ ਕੋਈ ਰਿਕਸ਼ਾ, ਨਾ ਰੇਹੜਾ, ਨਾ ਟੂ ਵੀਲਰ।
ਉਹ ਤੁਸੀਂ ਜੋ ਗੱਲ ਕਰ ਰਹੇ ਹੋ ਲਾਡੋਵਾਲ ਦੀ, ਜੇ ਆਪਾਂ ਗੱਲ ਕਰੀਏ, ਕਹਿੰਦੇ ਜੇ ਖੜਨਾ ਪੈ ਗਿਆ ਟੋਲ ਤੇ, ਉਹ ਤਾਂ ਫ੍ਰੀ ਹੋ ਜਾਂਦਾ, ਲੇਕਿਨ ਆਮ ਜੋ ਦੇਖਿਆ ਜਾਵੇ ਤਾਂ ਉੱਥੇ ਰਸ਼ ਹੀ ਇੰਨਾ ਹੁੰਦਾ, ਟ੍ਰੈਫਿਕ ਦੀ ਸਮੱਸਿਆ ਉੱਥੇ ਬੇਸਿਕਲੀ।
ਕਾਨੂੰਨ ਦੇ ਵਿੱਚ ਲਿਖਿਆ ਗਿਆ ਜੀ, 10 ਸੈਕਿੰਡ ਤੋਂ ਉੱਪਰ ਜੇ ਤੁਹਾਡਾ ਟਾਈਮ ਲੱਗਦਾ, ਤੁਸੀਂ ਫ੍ਰੀ ਹੋ। 1-2 ਮਿੰਟ ਨਹੀਂ, 10 ਸੈਕਿੰਡ ਤੋਂ ਉੱਪਰ ਤੁਸੀਂ ਜੇ ਖੜੇ ਹੋ ਤਾਂ ਤੁਹਾਨੂੰ ਫ੍ਰੀ ਹੈ ਟੋਲ।
ਕਈ ਵਾਰ ਤਾਂ 1-2 ਮਿੰਟ ਦੀ ਜੋ ਮੈਂ ਗੱਲ ਕਰ ਰਹੀ ਹਾਂ, ਉਹ ਤਾਂ ਆਮ ਹੈ।
15-15 ਮਿੰਟ ਤਾਂ ਅਸੀਂ ਖੜੇ ਹਾਂ, ਕਈ ਵਾਰੀ ਬਹਿਸਮ ਬਸਾਈ ਵੀ ਹੋਈ ਹੈ ਇਸ ਗੱਲ ਤੇ, ਪਰ ਉੱਥੇ ਕੋਈ ਮੰਨਣ ਨੂੰ ਤਿਆਰ ਹੀ ਨਹੀਂ। ਜਾਂ ਉੱਥੇ ਕੋਈ ਆਫੀਸਰ ਤਾਂ ਇੱਕ ਅੱਧਾ ਖੜਾਇਆ ਜਾਵੇ ਜਿਹੜਾ ਵਾਕਿਆ ਇਸ ਚੀਜ਼ ਨੂੰ ਕਲੈਰਿਟੀ ਤਾਂ ਕਰੇ ਵੀ ਵਾਕਿਆ ਇਸ ਬੰਦੇ ਨੂੰ ਇੰਨੀ ਦੇਰ ਹੋ ਗਈ ਹੈ ਵੀ ਇਹ ਖੜਾ ਵਾ, ਇਹਨੂੰ ਤੋਰਿਆ ਜਾਵੇ ਤਾਂ ਜੋ ਇਹ ਫ੍ਰੀ ਤੁਰ ਜਾਵੇ, ਕਿਉਂਕਿ ਇਹਨੇ ਟਾਈਮ ਖਰਾਬ ਕੀਤਾ, ਆਪਣਾ ਤੇਲ ਖਰਾਬ ਕੀਤਾ। ਉਸ ਤੋਂ ਬਾਅਦ ਜਿੰਨਾ ਅਸੀਂ ਟੋਲ ਦੇਣਾ ਹੁੰਦਾ, ਉਸ ਤੋਂ ਬਾਅਦ ਸਾਡੇ ਤੇਲ ਦੀ ਖਪਤ ਹੋ ਜਾਂਦੀ ਹੈ।
ਵੱਧ ਰਹੇ ਜੋ ਟੋਲ ਦੇ ਰੇਟ ਨੇ, ਉਹ ਤਾਂ ਦੇਖੋ ਹੁਣ ਮੁੱਦਾ ਇੰਨਾ ਵੱਡਾ ਵੱਧ ਚੁੱਕਿਆ ਵਾ ਕਿ ਹਰ ਪਾਸੇ ਆਮ ਪਬਲਿਕ ਸੋਸ਼ਲ ਮੀਡੀਆ ਤੇ ਜਿਵੇਂ ਆਪਣੀ ਭੜਾਸ ਕੱਢ ਰਹੀ ਹੈ, ਉੱਥੇ ਹੀ ਆਫਲਾਈਨ ਆ ਕੇ ਵੀ ਮੀਡੀਆ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ। ਇਸ ਬਾਰੇ ਵੀ ਤੁਸੀਂ ਕੀ ਕਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਲਿਖੋ, ਸ਼ੇਅਰ ਕਰੋ ਤੇ ਦੇਖਦੇ ਰਹੋ Headlines24. ਧੰਨਵਾਦ।